ਹਾਂ, ਕੱਸੀ ਦੇ ਉੱਥੋਂ ਨਿਕਲ ਗਈ। ਇਹ ਨਾਲ ਹੀ ਸੀਗੇ, ਇੱਥੇ ਤੁਰੇ ਆਉਂਦੇ ਸੀਗੇ ਤੇ ਬਾਈ ਹੋਰੀ ਆ ਕੇ ਕਹਿੰਦੇ ਇੱਥੇ ਬੰਨ ਤੋਂ ਬਾਹਰ ਨਹੀਂ ਕੱਢਣੀ, ਬੰਨਤੀ ਵਿਚਾਰੀ।
ਬਾਕੀ ਸਾਈਡ ਹੋ ਜਾਓ ਸਾਰੇ।
ਭਾਈ ਆਪਣਾ?
ਮੈਂ ਦਿਲਬਾਗ ਚੰਦ, ਸਨ of Ramchand.
ਜੀ, ਤੁਹਾਡੀ ਬੇਟੀ ਦਾ ਕੀ ਨਾਮ ਹੈ?
ਹਰਪ੍ਰੀਤ ਉਰਫ ਨੂਰ।
ਜੀ, ਕਿੰਨੀ ਕੁ ਉਮਰ ਹੈ ਜੀ?
30 ਸਾਲ ਦੀ।
ਕੀ ਗੱਲਬਾਤ ਕੀ ਹੋਈ ਹੈ ਜੀ?
ਇਹਦੀ 7 ਸਾਲ ਪਹਿਲਾਂ ਸ਼ਾਦੀ ਹੋਈ ਸੀ ਜੀ, 10/5।
ਜੀ ਜੀ ਜੀ।
10/5/2017 ਨੂੰ।
ਜੀ।
ਹਾਂਜੀ, ਉਹਦਾ ਬੇਟਾ ਆਇਆ 29/4/2019 ਨੂੰ।
ਜੀ।
5 ਸਾਲ ਦਾ ਹੋਇਆ ਸ਼ਿਵਾਂਸ਼।
ਕੀ ਗੱਲਬਾਤ ਕੀ ਹੋਈ ਬੇਟੀ ਨਾਲ ਤੁਹਾਡੀ?
ਗੱਲਬਾਤ ਲੜਾਈ ਝਗੜਾ ਰਹਿੰਦਾ, ਕੁੱਟਮਾਰ ਕਰਦੇ ਸੀ।
ਜੀ।
ਹਰਾਸਮੈਂਟ ਕਰਦੇ ਸੀ।
ਜੀ, ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਕਾਰਵਾਈ ਹੋਣੀ ਚਾਹੀਦੀ।
ਠੀਕ। ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀਗੀ?
ਇੱਕ ਬੜੀ ਦੁਖਦਾਈ ਘਟਨਾ ਅਬੋਹਰ ਵਾਸਤੇ, ਸਾਡੇ ਸਮਾਜ ਵਾਸਤੇ ਬਹੁਤ ਵੱਡੀ ਇਹ ਘਟਨਾ ਹੈ, ਜਿਹੜੀ ਕਿ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਲੜਕੀ ਨੇ ਫਾਜ਼ਿਲਕਾ ਰੋਡ ਤੇ ਨਹਿਰ 'ਚ ਛਲਾਂਗ ਲਗਾ ਦਿੱਤੀ ਗਈ ਹੈ। ਉਹ ਆਦੀ ਐਕਟਿਵਾ ਖੜੀ ਕਰਕੇ ਆਪਦਾ ਪਰਸ, ਆਪਦਾ ਮੋਬਾਈਲ ਵਗੈਰਾ ਰੱਖਤਾ ਸੀ ਤੇ 112 ਤੇ ਡਾਇਲ ਉਹਨਾਂ ਨੇ ਕਿਹਾ ਸੀ ਵੀ ਇਹ ਤੇ ਐਕਟਿਵਾ ਖੜੀ ਹੈ ਤੇ ਉਹਦੇ ਫਾਦਰ, ਉਹਦੇ ਬ੍ਰਦਰ ਸਾਰੇ ਉੱਥੇ ਮੌਕੇ ਤੇ ਪਹੁੰਚੇ ਤੇ ਇੱਕ ਡੈੱਡ ਬੋਡੀ ਜਿਹੜੀ ਕਿ ਆਪ ਪਿੰਡ ਤੇ ਮਿਲੀ ਹੈ, ਨਹਿਰ 'ਚ ਮਿਲੀ ਹੈ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ ਤੇ ਸੰਸਥਾ ਮੈਂਬਰ ਕੱਢ ਕੇ ਉਹਨੂੰ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ।
ਜੀ, ਕੀ ਲੱਗਦਾ ਕੀ ਹੈ?
ਲੜਕੀ ਦੀ ਉਮਰ ਲਗਭਗ 25-30 ਸਾਲ ਦੀ ਹੈ, 30 ਸਾਲ ਦੀ ਹੈ, ਜਿਹਦੇ ਕਿ ਬੇਟਾ ਹੈਗਾ ਹੈ।
30 ਸਾਲ।
ਸ਼ਾਦੀ ਨੂੰ 7 ਸਾਲ ਹੋ ਚੁੱਕੇ ਨੇ ਤੇ ਆਨੰਦ ਨਗਰੀ ਨਿਵਾਸੀ ਨੇ।
ਠੀਕ। ਕੀ ਨਾਮ ਹੈ ਜੀ ਆਪਣਾ?
ਹਰਵਿੰਦਰਪਾਲ।
ਜੀ, ਇਹ ਗੁੜੀਆ, ਕੀ ਨਾਮ ਹੈ ਇਹਨਾਂ ਦਾ?
ਹਰਪ੍ਰੀਤ ਕੌਰ।
ਕੀ ਲੱਗਦੇ ਸੀ ਤੁਹਾਡੇ?
ਮੇਰੀ ਭੂਆ ਜੀ ਦੀ ਬੇਟੀ ਹੈ।
ਕੀ ਗੱਲਬਾਤ ਕੀ ਹੋਈ ਹੈ ਜੀ?
ਇਹਨਾਂ ਦਾ ਕੋਈ ਪਰਿਵਾਰ ਦੇ ਵਿੱਚ ਝਗੜਾ ਸੀਗਾ ਤੇ 5-6 ਦਿਨ ਪਹਿਲਾਂ ਇਹ ਆਪਦੇ ਪੇਕਿਆਂ ਤੇ ਆਈ ਹੋਈ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਆਪਸ ਵਿੱਚ ਬੈਠ ਕੇ ਗੱਲਬਾਤ ਕਰਨੀ ਚਾਹੀ ਤੇ ਉਹ ਸਹੁਰੇ ਪਰਿਵਾਰ ਨੇ ਮੰਨਿਆ ਨਹੀਂਗਾ। ਉਹਨਾਂ ਨੇ ਕਿਹਾ ਵੀ ਜੋ ਮੇਰੇ ਕੋਲ ਗਲਤੀ ਹੋਈ ਹੈ, ਮੈਂ ਉਸ ਦੀ ਮਾਫੀ ਮੰਗਣੀ ਹੈ, ਮੈਨੂੰ ਦੁਬਾਰਾ ਵਸਣ ਦਾ ਮੌਕਾ ਦਿੱਤਾ ਜਾਏ।
ਜੀ।
ਉਹ ਕਹਿੰਦੇ ਜੀ ਅਸੀਂ ਤਲਾਕ ਹੀ ਲੈਣਾ ਹੈ।
ਜੀ।
ਬੇਟਾ ਵੀ ਉਹਨਾਂ ਕੋਲ ਸੀ ਤੇ ਉਹ ਬੇਟੇ ਨੂੰ ਵੀ ਨਹੀਂ ਇਹਨਾਂ ਨੂੰ ਮਿਲਣ ਦੇ ਰਹੇ ਸੀ। ਉਹ ਇਸ ਗੱਲ ਤੋਂ ਪਰੇਸ਼ਾਨ ਹੋ ਕੇ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ।
ਬੱਚੇ ਕਿੰਨੇ ਸਾਲ ਦਾ ਇਹਨਾਂ ਦਾ?
ਬੱਚਾ ਇੱਕ ਹੈ, 5 ਸਾਲ ਦਾ ਬੱਚਾ ਹੈ।
ਸ਼ਾਦੀ ਕਿੰਨੇ ਕੁ ਪਹਿਲਾਂ?
7 ਸਾਲ ਪਹਿਲਾਂ ਸ਼ਾਦੀ ਹੋਈ ਹੈ 2017 ਦੇ ਵਿੱਚ।
ਜੀ, ਹੁਣ ਮੰਗ ਕੀ ਕਰਦੇ ਹੋ?
ਅਸੀਂ ਸਰ ਇਨਸਾਫ ਦੀ ਮੰਗ ਕਰਨੇ ਆ ਜੀ, ਵੀ ਜੋ ਬਣਦਾ ਇਨਸਾਫ ਸਾਨੂੰ ਦਿੱਤਾ ਜਾਏ।
ਠੀਕ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੂਰਜ ਸੋਨੀ ਹੈ ਜੀ।
ਕਿੱਥੋਂ ਦੇ ਵਾਸੀ ਹੋ?
ਅਬੋਹਰ ਦੇ ਜੀ।
ਕਿੰਨੇ ਨੰਬਰ ਗਲੀ, ਕਿੱਥੋਂ ਸਾਈਡ?
ਆਨੰਦ ਨਗਰੀ, 3-4 ਨੰਬਰ ਗਲੀ, ਅਬੋਹਰ।
ਅੱਛਾ, ਕੀ ਗੱਲ ਹੋਈ ਹੈ ਤੁਹਾਡੀ ਸਿਸਟਰ ਨਾਲ ਜੀ?
ਸਿਸਟਰ ਜੀ, 7 ਸਾਲ ਪਹਿਲਾਂ ਵਿਆਹ ਹੋਇਆ ਸੀ ਨਿਖਿਲ ਕੁਮਾਰ ਨਾਲ, ਸਨ ਆਫ ਪਵਨ ਕੁਮਾਰ ਪੁੰਛੀ। ਠੀਕ ਹੈ ਜੀ।
ਉਸ ਤੋਂ ਬਾਅਦ 6 ਮਹੀਨਿਆਂ ਬਾਅਦ ਇਹਨਾਂ ਦੇ ਝਗੜੇ ਸ਼ੁਰੂ ਹੋ ਗਏ ਆਪਸ ਵਿੱਚ। ਠੀਕ ਹੈ ਜੀ, ਝਗੜੇ ਅਸੀਂ ਜਾਂਦੇ ਸੀ, ਸਮਝਾ ਜਾਂਦੇ ਸੀ ਕੁੜੀਆਂ ਨੂੰ ਆਪਦੀਆਂ ਕਿ ਤੁਸੀਂ ਵੀ ਸਟਿਕ ਕਰਕੇ ਰਹੋ, ਲੜੋ ਨਾ। ਲੜਾਈ ਝਗੜੇ ਇਹਨਾਂ ਦੇ ਵੱਧ ਜਾਂਦੇ ਸੀਗੇ। ਫਿਰ ਪਿੱਛੇ ਜੇ 22 ਤਰੀਕ ਨੂੰ, ਲਾਸਟ ਮੰਥ 22 ਤਰੀਕ ਨੂੰ ਇਹਨਾਂ ਨੇ ਝਗੜਾ ਵੱਧ ਗਿਆ ਸੀਗਾ ਤੇ ਮੁੰਡੇ ਨੇ ਘਰੋਂ ਕੱਢਤਾ ਸੀਗਾ ਬਾਹਰ। ਠੀਕ ਹੈ, ਉਹਦੇ ਉਹਦੇ ਇਵਜ ਦੇ ਵਿੱਚ ਕੁੜੀ ਨੇ ਐਪਲੀਕੇਸ਼ਨ ਦਿੱਤੀ ਸੀਗੀ। ਐਪਲੀਕੇਸ਼ਨ ਤੇ ਕਾਰਵਾਈ ਕਰਦੇ ਆ ਫਿਰ ਪੰਚਾਇਤ ਮੈਂਬਰਾਂ ਨੇ ਮਿਲ ਕੇ ਇਹਨਾਂ ਦਾ ਰਾਜੀਨਾਮਾ ਕਰਾਇਆ। ਫਿਰ ਆਪਸ 'ਚ ਇਹਨਾਂ ਦਾ ਡਿਸਟ੍ਰੀਬਿਊਟ ਹੋਇਆ। ਕੋਈ ਕੁੜੀ ਦੀ ਗਲਤੀ ਹੋਣੀ, ਕੁਝ ਮੁੰਡੇ ਦੀ ਗਲਤੀ, ਦੋਵਾਂ ਦੀ ਗਲਤੀ ਹੈ ਜੀ। ਠੀਕ ਹੈ, ਉਹਦੇ ਤੋਂ ਪਰੇਸ਼ਾਨ ਹੋ ਕੇ ਇਹਨਾਂ ਦੇ ਘਰਦਿਆਂ ਨੇ ਕਹਿਤਾ ਜੀ ਅਸੀਂ ਕੁੜੀ ਰੱਖਣੀ ਨਹੀਂ, ਤਲਾਕ ਲੈਣਾ। ਤੇ ਸਾਡੇ ਘਰੇ ਵੀਰਵਾਰ ਰੁੱਸ ਕੇ ਆਈ ਹੈ। ਠੀਕ ਹੈ, ਉਸ ਤੋਂ ਬਾਅਦ ਪਰੇਸ਼ਾਨੀ ਚ ਰਹੀ ਹੈ, ਆਦੀ ਬੱਚੇ ਕਰਕੇ ਪਰੇਸ਼ਾਨੀ ਚ ਰਹੀ ਹੈ। ਠੀਕ ਹੈ, ਵਿਸ਼ਾਲ ਮੈਗਾ ਮਾਰਟ ਦੇ ਵਿੱਚ ਜੋਬ ਕਰਦੀ ਸੀਗੀ। ਠੀਕ ਹੈ, ਜੋਬ ਕਰਦੇ ਕਰਦੇ ਪਰੇਸ਼ਾਨੀ ਜ਼ਿਆਦਾ ਹੋ ਗਈ। ਅੱਜ ਇਹ ਸਾਨੂੰ ਕਿਹਾ ਕਿ 10 ਵਜੇ ਆਈ ਹੈ ਕਿ ਮੈਂ ਵਿਸ਼ਾਲ ਮੈਗਾ ਮਾਰਟ ਚੱਲੀ ਹਾਂ। ਵਿਸ਼ਾਲ ਮੈਗਾ ਮਾਰਟ ਜਦੋਂ ਗਈ ਹੈ, ਉਸ ਤੋਂ ਬਾਅਦ ਆਪਣੀ ਭਾਬੀ ਨੂੰ ਫੋਨ ਕਰਤਾ ਕਿ ਮੈਂ ਮਰਨ ਲੱਗੀ ਹਾਂ। ਤੇ ਉਸ ਤੋਂ ਬਾਅਦ ਅਸੀਂ ਭੱਜੇ ਇਹਨਾਂ ਨੂੰ ਲੱਭਣ ਵਾਸਤੇ ਤੇ ਉਹਨਾਂ ਦੀ ਡੈੱਡ ਬੋਡੀ ਮਿਲ ਗਈ ਹੈ।
ਕਿੱਥੇ ਮਿਲੀ ਹੈ ਡੈਡ ਬੋਡੀ?
ਡੈੱਡ ਬੋਡੀ ਮਿਲੀ ਹੈ ਜੀ ਕਬੂਲ ਸ਼ਾਹ ਹੈਡ ਤੋਂ ਬਾਂਡੀ ਵਾਲਾ ਮਾਈਨਰ ਜਾਂਦੀ ਹੈ। ਉੱਥੋਂ ਸਾਨੂੰ ਅਸੀਂ ਪੁੱਛਦੇ ਪੁੱਛਦੇ ਸਾਨੂੰ ਐਸਐਸਐਫ ਟੀਮ ਦਾ ਫੋਨ ਗਿਆ ਸੀ 11:30 ਵਜੇ ਕਿ ਇੱਕ ਸਕੂਟੀ ਤੇ ਮੋਬਾਈਲ ਬਰਾਮਦ ਹੋਇਆ ਤੁਹਾਡੀ ਗੁੜੀਆ ਦਾ। ਅਸੀਂ ਫੋਨ ਕੀਤਾ ਤਾਂ ਤੇ ਉਦੋਂ ਅਸੀਂ ਭੱਜੇ ਉੱਥੋਂ। ਅਸੀਂ ਪਹਿਲਾਂ ਸਾਰੇ ਪਾਸੇ ਛਾਣ ਚੁੱਕੇ ਸੀ ਕਿ ਕੋਈ ਖੜਾ ਨਹਿਰ ਵੀ ਤੇ ਹਨੂੰਮਾਨਗੜ੍ਹ ਰੋਡ ਦੀ ਨਹਿਰ ਜੇ ਉੱਥੇ ਹੰਗਾਲ ਕੇ ਆਏ ਸੀ, ਦੇਖ ਕੇ ਆਏ ਸੀਗੇ, ਸਾਨੂੰ ਨਹੀਂ ਮਿਲੀ। ਉਹਨਾਂ ਦਾ ਫੋਨ ਗਿਆ।
ਕੀ ਨਾਮ ਨੂਮ ਕੀ ਹੈ? ਨਾਮ ਨੂਮ ਕੀ ਹੈ?
ਕੁੜੀ ਦਾ ਨਾਮ ਹਰਪ੍ਰੀਤ ਹੈ ਜੀ। ਉਮਰ 30 ਸਾਲ ਹੈ ਜੀ।
ਉਮਰ ਕਿੰਨੀ ਕੁ ਹੈ? ਬੱਚੇ ਬੁੱਚੇ ਕਿੰਨੇ ਹੈ?
ਬੱਚੇ 5 ਸਾਲ ਦਾ ਜਵਾਕ ਹੈ ਜੀ, ਸ਼ਿਵਾਂਸ਼ ਨਾਮ ਹੈ ਉਹਦਾ, ਬ੍ਰਹਮਰਿਸ਼ੀ ਮਿਸ਼ਨ ਸਕੂਲ 'ਚ ਪੜ੍ਹਦਾ ਜੀ।
ਜੀ, ਕੀ ਕਾਰਨ ਕੀ ਲੱਗਦਾ ਇਹਨਾਂ ਦਾ ਝਗੜਾ ਕਿਉਂ ਰਹਿੰਦਾ ਸੀਗਾ ਜੀ?
ਝਗੜਾ ਜੀ ਆਪਸ 'ਚ ਸ਼ੱਕ ਦਾ ਆਧਾਰ ਸੀਗਾ ਜੀ। ਮੀਆਂ ਬੀਬੀ ਦਾ ਆਪਸ 'ਚ ਸ਼ੱਕ ਦਾ ਆਧਾਰ ਸੀਗਾ। ਇਹਨਾਂ ਦੀ ਕਿਸੇ ਫਰੈਂਡਸ਼ਿਪ ਸੀਗੀ ਜੀ। ਠੀਕ ਹੈ, ਉਹ ਪਤਾ ਲੱਗ ਗਿਆ ਘਰਦਿਆਂ ਨੇ ਮਾਫੀ ਮੰਗਣੀ ਚਾਹੀਏ। ਕਹਿੰਦੇ ਆਪਾਂ ਕੰਪਰੋਮਾਈਜ਼ ਕਰ ਲੈਂਦੇ, ਮਾਫੀ ਮੰਗ ਲੈਂਦੇ ਹਾਂ, ਨੱਕ ਗੋਡੇ ਰਗੜ ਲੈਂਦੇ ਹਾਂ। ਠੀਕ ਹੈ, ਲੇਕਿਨ ਉਹ ਮੰਨੇ ਨਹੀਂ। ਉਹ ਕਹਿੰਦੇ ਨਹੀਂ, ਅਸੀਂ ਤਾਂ ਤਲਾਕ ਹੀ ਲੈਣਾ। ਉਹ ਜਦੋਂ ਪਰੇਸ਼ਾਨੀ ਨਾਲ ਹੋ ਕੇ ਤੇ ਇਹਨਾਂ ਨੇ ਆਹ ਕਦਮ ਚੱਕ ਲਿਆ, ਸੁਸਾਈਡ ਕਰ।
ਹੁਣ ਮੰਗ ਕੀ ਕਰਦੇ ਹੋ?
ਮਗਰ ਕਾਰਵਾਈ ਹੋਣੀ ਚਾਹੀਦੀ ਹੈ ਜੀ। ਜਿਹਦੇ ਨਾਲ ਫਰੈਂਡਸ਼ਿਪ ਸੀ ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਪਰਿਵਾਰਕ ਮੈਂਬਰ ਜਿਹੜੇ ਤੰਗ ਪਰੇਸ਼ਾਨ ਕਰਦੇ ਸੀ, ਜਿਨ੍ਹਾਂ ਨੇ ਕੰਪਰੋਮਾਈਜ਼ ਨਹੀਂ ਕੀਤਾ, ਇੱਕ ਮੌਕਾ ਸਭ ਨੂੰ ਦੇਣਾ ਚਾਹੀਦਾ ਕੰਪਰੋਮਾਈਜ਼ ਦਾ।
ਠੀਕ।
ਜਦੋਂ ਪੰਚਾਇਤੀ ਮੈਂਬਰਾਂ ਨੂੰ ਅਸੀਂ ਕਿਹਾ ਕਿ ਇਹਨਾਂ ਨੂੰ ਮੌਕਾ ਦਿੱਤਾ ਜਾਵੇ ਤੇ ਠੀਕ ਹੈ ਵੀ ਇਹਨਾਂ ਨੂੰ ਨੱਕ ਗੋਡੇ ਰਗੜ ਲੈਂਦੀ ਗੁੜੀਆ ਵਸ ਜਾਏਗੀ, ਉਹਨਾਂ ਨੇ ਨਹੀਂ ਮੌਕਾ ਦਿੱਤਾ ਤਾਂ ਤੰਗ ਪਰੇਸ਼ਾਨ ਹੋ ਗਈ, ਡੀਮੋਰਲਾਈਜ਼ ਹੋ ਗਈ, ਜਿਹਦੇ ਕਰਕੇ ਇਹਨੇ ਡੈਥ ਕਰ।
ਕਿਸ ਤਰ੍ਹਾਂ ਦੀ ਕਾਰਵਾਈ ਹੈ, ਕੀ ਸੂਚਨਾ ਮਿਲੀ ਸੀ?
ਅੱਜ ਫਿਰ ਸੂਚਨਾ ਮਿਲੀ ਸੀ ਦੁਪਹਿਰ ਕੁ ਵੇਲੇ ਇੱਕ ਲੜਕੀ ਦੀ ਲਾਸ਼ ਮਿਲੀ ਹੈਗੀ ਇੱਥੋਂ ਜੀ।
ਜੀ।
ਸੰਬੰਧੀ ਮੌਕੇ ਤੇ ਆਏ ਆ ਜੀ। ਇਹ ਵਕੂਆ ਬਣਦਾ ਸਿਟੀ ਵਨ ਅਬੋਹਰ ਦਾ ਜੀ, ਨੋਟ ਕਰਾਤਾ ਜੀ।
ਜੀ। ਜੀ।
ਉਹ ਅੱਗੇ ਕਾਰਵਾਈ ਕਰ ਰਹੇ।
ਨਾਮ ਨੂਮ ਕੀ ਹੈ, ਲੜਕੀ ਕਿੱਥੋਂ ਦੀ ਹੈ ਸਰ?
ਇਹ ਲੜਕੀ ਅਬੋਹਰ ਹੈ ਆਨੰਦ ਨਗਰੀ ਦੀ ਜੀ।
ਜੀ।
ਕੁੜੀ ਹਰਪ੍ਰੀਤ ਕੌਰ ਹੈ ਜੀ, ਹਰਪ੍ਰੀਤ ਕੱਲਾ ਨਾਂ ਹੀ ਜੀ।
ਜੀ।
ਹਰਪ੍ਰੀਤ ਕੱਲਾ ਜੀ। ਇਹ ਨਿਖਲ ਲੜਕਾ ਹੈ, ਉਹਦੇ ਨਾਲ ਸ਼ਾਦੀशुदा ਸੀਗੇ ਜੀ। ਉਹ ਘਰ 'ਚ ਗੱਲ ਹੋਈ ਹੈ, ਦੇਖ ਕਰਕੇ ਅੱਜ ਇਹ ਭਾਣਾ ਵਾਪਰਿਆ ਜੀ।
ਉਮਰ ਕਿੰਨੀ ਕੁ ਹੈ ਸਰ ਇਹਨਾਂ ਦੀ?
ਇਹਦੀ 30 ਸਾਲ ਉਮਰ ਹੈ ਤਕਰੀਬਨ ਜੀ।
ਠੀਕ ਹੈ, ਕੋਈ ਬੱਚਾ ਬੱਚਾ ਵੀ ਹੈ ਸਰ ਇਹਨਾਂ ਦਾ?
ਹਾਂ, ਇੱਕ ਲੜਕਾ 5 ਸਾਲ ਦਾ ਇਹਨਾਂ ਕੋਲ।
ਜੀ, ਹੁਣ ਕੀ ਕਾਰਵਾਈ ਹੋਏਗੀ ਸਰ?
ਇਹ ਹੁਣ ਸਿਟੀ ਵਨ ਨਾਲ ਕਾਰਵਾਈ ਕਰ ਰਹੇ ਜੀ, ਜੋ ਬਿਆਨ ਲਿਖਦੇ ਆ ਜੀ, ਜੋ ਪ੍ਰੋਪਰ ਚੈਨਲ ਹੋਏਗਾ ਜੋ ਸਾਥ ਅਸੀਂ ਕਰਾਂਗੇ।
ਡੈੱਡ ਬੋਡੀ ਕਿਹਦੀ ਮਦਦ ਨਾਲ ਹੋਰ ਪਹੁੰਚਾਈ ਜਾ ਰਹੀ ਹੈ ਸਰ?
ਆਇਆ ਜੀ ਸੰਸਥਾ ਵਾਲੇ ਜੀ।